ਕਮਿਸ਼ਨਰ ਪੁਲਿਸ ਅੰਮ੍ਰਿਤਸਰ ਦੀਆਂ ਹਦਾਇਤਾਂ ਤੇ ਮਾੜੇ ਅਨਸਰਾਂ ਤੇ ਅਪਰਾਧੀਆਂ ਵਿਰੁੱਧ ਵਿੱਢੀ ਗਈ ਮੁਹਿੰਮ ਨੂੰ ਉਸ ਵੇਲੇ ਭਾਰੀ ਸਫਲਤਾ ਮਿਲੀ, ਜਦੋਂ ਸ੍ਰੀ ਵਨੇਲਾ, ਏਡੀਸੀਪੀ ਸਿਟੀ ਟੂ ਅੰਮ੍ਰਿਤਸਰ ਦੀਆਂ ਹਦਾਇਤਾਂ ਅਤੇ ਸ਼ਿਵਦਰਸ਼ਨ ਸਿੰਘ, ਏਸੀਪੀ ਪੱਛਮੀ ਦੇ ਯੋਗ ਅਗਵਾਈ ਹੇਠ ਐਸਆਈ ਜਤਿੰਦਰ ਸਿੰਘ, ਮੁੱਖ ਅਫਸਰ ਥਾਣਾ ਕੰਟੋਨਮੈਂਟ ਅੰਮ੍ਰਿਤਸਰ ਦੀ ਮਿਹਨਤ ਸਦਕਾ ਲੁੱਟਾਂ ਖੋਹਾਂ ਕਰਨ ਵਾਲੇ ਕਾਬੂ ਕਰਨ ਵਿੱਚ ਸਫਲਤਾ ਮਿਲੀ ਹੈ।
ਛੱਬੀ ਦਸ ਪੱਚੀ ਨੂੰ ਕਰੀਬ ਦੋ ਵਜੇ ਰਾਤੀ ਇੱਕ ਵਾਰਦਾਤ ਹੋਇਆ ਸੀ ਗੁਮਟਾਲੇ ਏਰੀਏ ਦੇ ਵਿੱਚ, ਅ, ਜਿਸ ਦੇ ਵਿੱਚ ਤਿੰਨ ਨੌਜਵਾਨ ਮੁੰਡੇ ਨੇ ਇੱਕ ਬਾਈਕ ਰਾਹੀਂ ਇੱਕ ਆਟੋ ਨੂੰ ਅ, ਰੋਕ ਕੇ ਰਸਤੇ ਦੇ ਵਿੱਚ ਅ, ਉਹਨਾਂ ਤੋਂ ਖੋਹ ਕੇ ਕੁਝ ਸਾਮਾਨ ਖੋਹ ਕੇ ਲੈ ਗਿਆ ਸੀ। ਸਾਡਾ ਟੀਮ ਏਸੀਪੀ ਵੈਸਟ ਸ਼ਿਵਦਰਸ਼ਨ ਤੇ ਆਪਣਾ ਐਸਐਚਓ ਕੈਂਟ ਜਤਿੰਦਰ ਜੀ, ਇਹਨਾਂ ਨੇ ਬਹੁਤ ਚੰਗੀ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਕੇ ਬਹੱਤਰ ਆਵਰਸ ਦੇ ਵਿੱਚ ਵਿੱਚ ਉਨ ਤਿੰਨੋਂ ਦੋਸ਼ੀਆਂ ਦੀ ਗ੍ਰਿਫਤਾਰੀ ਕੀਤੀ ਗਈ ਹੈ, ਹਿਊਮਨ ਇੰਟੈਲੀਜੈਂਸ ਰਾਹੀਂ ਤੇ ਟੈਕਨੀਕਲ ਐਨਾਲਿਸਿਸ ਕਰਕੇ। ਇਹ ਤਿੰਨ ਦੋਸ਼ੀ ਜਿਹੜਾ ਹੈਗਾ, ਇੱਕ ਰਣਜੀਤ ਫੌਜੀ ਹੈ, ਉਹਦੇ ਖਿਲਾਫ ਸੱਤ ਮੁਕੱਦਮੇ ਆਲਰੇਡੀ ਦਰਜ ਹੋ ਚੁੱਕੀ ਹੈ ਵੱਖ-ਵੱਖ ਧਾਰਾ ਦੇ, ਐਨਡੀਪੀਐਸ ਐਕਟ ਦੇ ਵੀ ਹੈ ਕੇਸਸ ਉਹਨਾਂ ਦੇ ਖਿਲਾਫ। ਤੇ ਦੂਜਾ ਜਿਹੜਾ ਦੋਸ਼ੀ ਹੈ ਅ, ਪਲਵਿੰਦਰ ਸਿੰਘ, ਉਹਦੇ ਖਿਲਾਫ ਵੀ ਦੋ ਅ, ਮੁਕੱਦਮੇ ਦਰਜ ਹੋਇਆ ਸੀਗਾ। ਇਹ ਹੈਬਿਚੁਅਲ ਅਫੈਂਡਰਸ ਸੀ ਤੇ ਸਾਡਾ ਟੀਮ ਬਹੁਤ ਮਿਹਨਤੀ ਨਾਲ ਇਹਨਾਂ ਨੂੰ ਗ੍ਰਿਫਤਾਰੀ ਕਰ ਲਿਆ ਅ, ਤਿੰਨੋਂ ਜਣੇ ਦੀ। ਤੇ ਇਹਨਾਂ ਤੋਂ ਇੱਕ ਗੋਲਡ ਚੇਨ, ਦੋ ਈਅਰ ਦੋ ਈਅਰ ਰਿੰਗਸ, ਇੱਕ ਗੋਲਡ ਰਿੰਗ, ਇੱਕ ਸਿਲਵਰ ਰਿੰਗ ਤੇ ਜਿਹੜਾ ਮੋਟਰਸਾਈਕਲ ਵਾਰਦਾਤ ਅ, ਵਾਸਤੇ ਯੂਜ਼ ਕੀਤਾ ਗਿਆ, ਉਹਨਾਂ ਨੂੰ ਵੀ ਅ, ਬਰਾਮਦ ਕੀਤੀ ਗਈ ਹੈ।